ਸਾਡਾ ਇੱਕ ਸਾਥੀ ਨੂਰਸਮੰਦ ਪਿੰਡ ਤੋਂ ਲਵਪ੍ਰੀਤ, ਜਿਹੜਾ ਕਿ ਸਾਡੀ ਇਕਾਈ ਦਾ ਪ੍ਰਧਾਨ ਸੀ ਉੱਥੋਂ ਦੀ ਦਾ, ਅੱਜ ਤੋਂ ਲਗਭਗ ਪੰਜ ਮਹੀਨੇ ਪਹਿਲਾਂ ਇੱਕ ਰੋਡ ਐਕਸੀਡੈਂਟ 'ਚ ਉਹਦੀ ਡੈਥ ਹੋ ਗਈ। ਉਹ ਡੈਥ ਹੋਣ ਦਾ ਕਾਰਨ ਸੀ ਵੀ ਜਿਹੜਾ ਇੱਕ ਪੁਲਿਸ ਮੁਲਾਜ਼ਮ ਸੀ, ਉਹ ਉੱਥੋਂ ਆ ਰਿਹਾ ਸੀ ਤੇ ਉਹਦੀ ਕਾਰ ਉਹਨਾਂ ਦੀ ਟਰਾਲੀ ਨਾਲ ਟਕਰਾਈ। ਲਵਪ੍ਰੀਤ ਆਪਣੀ ਭੈਣ ਦੀ ਸਬਜ਼ੀ ਵਿਆਹ ਦੇ ਸਬੰਧ ਵਿੱਚ ਸਬਜ਼ੀ ਲੈਣ ਲਈ ਆ ਰਿਹਾ ਸੀ ਤਾਂ ਐਕਸੀਡੈਂਟ ਹੋਇਆ ਤਾਂ ਸਾਥੀ ਦੀ ਮੌਤ ਹੋ ਗਈ। ਉਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਬੜੀ ਢਿੱਲੀ ਰਹੀ। ਬੜੀ ਮੁਸ਼ਕਲ ਨਾਲ ਜਦੋਜਹਿਦ ਕਰਕੇ ਅਸੀਂ ਪਰਚਾ ਦਰਜ ਕਰਾਇਆ। ਪਰਚਾ ਦਰਜ ਕਰਾਉਣ ਤੋਂ ਬਾਅਦ ਇਧਰੋਂ ਪੁਲਿਸ ਪ੍ਰਸ਼ਾਸਨ ਵੱਲੋਂ ਪਰਿਵਾਰ ਨੂੰ ਵਾਰ-ਵਾਰ ਖੱਜਲ ਕੀਤਾ ਗਿਆ। ਕਦੇ ਇਨਕੁਆਇਰੀ ਲੱਗੀ ਜੀ, ਬਿਆਨ ਦੇਣ ਆਓ ਜਾਂ ਤੁਸੀਂ ਰਾਜੀਨਾਮਾ ਕਰ ਲਓ, ਤੁਹਾਡੇ ਖਿਲਾਫ ਕਾਰਵਾਈ ਹੋ ਜਾਊਗੀ। ਇਦਾਂ ਦੀਆਂ ਕਰਕੇ ਧਮਕੀਆਂ, ਗਿੱਦੜ ਧਮਕੀਆਂ ਆਉਂਦੀਆਂ ਰਹੀਆਂ, ਜਿਹਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਆਪਣੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਲੈਟਰ ਪੈਡ ਤੇ ਇੱਕ ਮੰਗ ਪੱਤਰ ਦਿੱਤਾ ਕਿ ਦੋਸ਼ੀ ਖਿਲਾਫ ਬਣਦੀ ਕਾਰਵਾਈ ਕਰਕੇ ਉਹਦਾ ਚਲਾਨ ਪੇਸ਼ ਕੀਤਾ ਜਾਵੇ। ਉਹਦੇ ਤੋਂ ਪੁਲਿਸ ਕੰਨੀ ਕਤਰਾ ਰਹੀ ਹੈ। ਪੁਲਿਸ ਨੂੰ ਵਾਰ-ਵਾਰ ਮਿਲਣ ਤੋਂ ਬਾਅਦ ਅਖੀਰ ਜਦੋਂ ਕੋਈ ਹੱਲ ਨਹੀਂ ਹੋਇਆ ਤਾਂ ਫਿਰ ਅਸੀਂ ਸਦਰ ਥਾਣੇ ਦਾ ਘਿਰਾਓ ਰੱਖਿਆ, ਜਿਹਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਡੇ ਸਾਥੀ ਤੇ ਸੂਬਾ ਟੀਮ ਦੇ ਆਗੂ ਤੇ ਅੱਜ ਫਾਜ਼ਿਲਕਾ ਜ਼ਿਲ੍ਹੇ ਦੀ ਪੂਰੀ ਕ੍ਰਾਂਤੀਕਾਰੀ ਕਿਸਾਨ ਦੀ ਯੂਨੀਅਨ ਦੀ ਟੀਮ ਹੈ ਜਿਹੜੀ, ਉਹਨੇ ਇੱਥੇ ਸੰਘਰਸ਼ ਵਿੱਢਿਆ ਹੋਇਆ।
ਉਹ ਆਪਾਂ ਕਰਾ ਕੇ ਜਿਹਦੇ ਟਾਈਮ ਇਹਨਾਂ ਤੋਂ ਆਪਾਂ ਲੈ ਲਿਆ, ਐਸਐਚਓ ਦਾ ਟਾਈਮ ਲੈ ਕੇ ਅੱਠ ਦਸ ਦਿਨ ਦੇ ਵਿੱਚ ਅਸੀਂ ਜਿਹੜਾ ਉਹ ਹੈ ਟੂ ਕੋਰਟ ਜਿਹੜਾ ਅਸੀਂ ਉਹ ਕਰਾ ਦਿੰਦੇ ਆ। ਤੁਹਾਡੀ ਮੰਗ ਦੇ ਉੱਤੇ ਅਸੀਂ ਪੂਰੇ ਗੌਰ ਦੇ ਨਾਲ ਅਫਸਰਾਂ ਨਾਲ ਵੀ ਗੱਲ ਹੋ ਗਈ ਹੈ ਤੇ ਜਿਹੜਾ ਤੁਹਾਡਾ ਕੰਮ ਕਰਾ ਦਿੱਤਾ ਜਾਏਗਾ, ਇਹ ਆਸ਼ਵਾਸਨ ਦਿੰਦਾ।